ਸਤੰਬਰ ਦੇ ਵਿੱਚ ਪੰਜਾਬ ਦੀ ਪੰਚਾਇਤੀ ਚੋਣ, ਸਤੰਬਰ 'ਚ ਪੰਜਾਬ ਦੀ ਪੰਚਾਇਤੀ ਚੋਣ ਦੀ ਤਿਆਰੀ। ਸੋ ਇਹਦੇ ਤੇ ਆਪਾਂ ਗੱਲਬਾਤ ਕਰਾਂਗੇ ਨਾਲ ਪੰਚਾਇਤਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਆਪਣੇ ਚੈਨਲ ਨਾਲ ਜੁੜੇ ਹੋ। ਚੈਨਲ ਦਾ ਨਾਮ ਹੈ Punjabi Viewership। ਇਸ ਚੈਨਲ ਦੇ ਉੱਪਰ ਆਪਾਂ ਲਗਾਤਾਰ ਪਿੰਡਾਂ ਦੀ ਬਾਤਾਂ ਦੀ ਸਾਂਝ ਪਾਉਂਦੇ ਹਾਂ, ਖਾਸ ਕਰਕੇ ਪੰਜਾਬ ਦੀਆਂ ਪੰਚਾਇਤਾਂ ਦੀ ਗੱਲ ਕਰਦੇ ਹਾਂ, ਸਰਪੰਚਾਂ ਦੀ ਗੱਲ ਕਰਦੇ ਹਾਂ, ਪੰਚਾਂ ਦੀ ਗੱਲ ਕਰਦੇ ਹਾਂ, ਆਪਾਂ ਹੋਰ ਪੰਚਾਇਤਾਂ ਨਾਲ ਜੁੜੇ ਹੋਏ ਮਾਮਲਿਆਂ ਦੀ ਗੱਲ ਕਰਦੇ ਹਾਂ। ਸੋ ਲਗਾਤਾਰ ਆਪਾਂ ਪੰਚਾਇਤੀ ਇਲੈਕਸ਼ਨ ਦੇ ਉੱਪਰ ਵੀ ਗੱਲ ਕਰ ਰਹੇ ਹਾਂ। ਸੋ ਜਿਹੜੇ ਦੋਸਤ ਨਵੇਂ ਆਏ ਨੇ ਇਸ ਚੈਨਲ ਦੇ ਉੱਪਰ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਦੋਸਤੋ, ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, ਜਦੋਂ ਵੀ ਅਸੀਂ ਅਗਲੀ ਪੰਜਾਬ ਦੀਆਂ ਪੰਚਾਇਤਾਂ ਦੀ ਵੀਡੀਓ ਪਾਵਾਂਗੇ ਤਾਂ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ, ਯਾਨੀ ਕਿ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗੂਗਾ ਕਿ ਪੰਜਾਬ ਦੀਆਂ ਪੰਚਾਇਤਾਂ ਦੇ ਮਾਮਲੇ ਦੇ ਵਿੱਚ ਹੁਣ ਤਾਜ਼ਾ ਜਾਣਕਾਰੀ ਕੀ ਹੈ, ਅਪਡੇਟ ਕੀ ਹੈ। ਪਹੁੰਚੂਗੀ ਉਦੋਂ ਤੁਹਾਡੇ ਕੋਲ ਜਦੋਂ ਤੁਸੀਂ ਚੈਨਲ ਨੂੰ ਕਰ ਲਓਗੇ ਸਬਸਕ੍ਰਾਈਬ। ਨਾਲੋਂ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਜਿਹੜਾ ਬੈਲ ਆਈਕਨ ਹੈ ਉਹਨੂੰ ਕਰ ਦਿਓ ਤੁਸੀਂ ਕਲਿੱਕ, ਕਿਉਂਕਿ ਫਿਰ ਤੁਹਾਡੇ ਫੋਨ ਦੀ ਵੱਜੂਗੀ ਘੰਟੀ, ਤੁਹਾਡੇ ਕੋਲ ਆ ਜਾਊਗਾ ਨੋਟੀਫਿਕੇਸ਼ਨ। ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਮੋਬਾਈਲ ਦੀ, ਲੈਪਟਾਪ ਦੀ, ਟੈਲੀਵਿਜ਼ਨ ਦੀ ਸਕਰੀਨ ਦੇ ਉੱਪਰ ਹੋਊਗੀ। ਤੇ ਇਸ ਵੀਡੀਓ ਨੂੰ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਆ ਗਈ, ਇਸ ਵੀਡੀਓ ਨੂੰ ਤੁਸੀਂ ਆਪਣੇ ਦੋਸਤਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ ਇਸ ਵੀਡੀਓ ਦੇ ਲਿੰਕ ਨੂੰ ਤੁਸੀਂ ਸ਼ੇਅਰ ਕਰੋ, ਤਾਂ ਜੋ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਸਕੇ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣ, ਤੇ ਇਹਦੇ ਤੇ ਹੀ ਆਪਣੀ ਸਾਰੀ ਇਹ ਗੱਲਬਾਤ ਹੈ। ਸੋ ਸਭ ਤੋਂ ਪਹਿਲਾਂ ਦੋਸਤੋ ਕਰੋ ਚੈਨਲ ਨੂੰ ਸਬਸਕ੍ਰਾਈਬ। ਸੋ ਧੰਨਵਾਦ ਦੋਸਤੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਥੱਲੇ ਲਾਲ ਅੱਖਰਾਂ ਦੇ ਵਿੱਚ ਸਬਸਕ੍ਰਿਪਸ਼ਨ ਦਾ ਬਟਨ ਆ ਰਿਹਾ ਸੀ ਸਬਸਕ੍ਰਾਈਬ ਦਾ, ਤੁਸੀਂ ਨਾਲ ਜੁੜ ਗਏ, ਚੈਨਲ ਦੇ ਪਰਿਵਾਰ ਦਾ ਹਿੱਸਾ ਬਣ ਗਏ, ਬਹੁਤ ਬਹੁਤ ਸ਼ੁਕਰੀਆ। ਆਪਾਂ ਨੇ ਦੋਸਤੋ ਪਹਿਲਾਂ ਵੀ ਪੰਜਾਬ ਦੀਆਂ ਪੰਚਾਇਤਾਂ ਦੇ ਉੱਪਰ ਗੱਲਬਾਤ ਕੀਤੀ ਹੈ। ਗੱਲਬਾਤ ਆਪਾਂ ਨੇ ਕੀਤੀ ਹੈ ਜਦੋਂ ਤੁਸੀਂ ਇਹ ਲਾ ਲਓ ਕਿ ਸਿਆਲ ਦਾ ਟਾਈਮ ਸੀ ਜਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ, ਉਦੋਂ ਗੱਲ ਚੱਲ ਰਹੀ ਸੀ ਕਿ ਸ਼ਾਇਦ ਹੋ ਸਕੇ ਕਿ ਜਨਵਰੀ ਵਿੱਚ ਚੋਣ ਹੋ ਜੇ, ਫਰਵਰੀ ਵਿੱਚ ਹੋ ਜੇ, ਮਾਰਚ ਵਿੱਚ ਹੋ ਜੇ। ਹੁਣ ਮੈਂ ਜਿਹੜੀ ਪਹਿਲੀ ਵੀਡੀਓ ਕੀਤੀ ਸੀ, ਉਸ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਪੰਜਾਬ ਰਾਜ ਚੋਣ ਕਮਿਸ਼ਨ ਨੇ ਜਿਹੜੇ ਡਿਪਟੀ ਕਮਿਸ਼ਨਰ ਨੇ ਜ਼ਿਲ੍ਹਿਆਂ ਦੇ, ਡੀਸੀ ਸਾਹਿਬਾਨ ਨੇ, ਉਹਨਾਂ ਨੂੰ ਹਦਾਇਤ ਕਰਤੀ ਕਿ ਜਿਹੜੀ ਅੰਤਿਮ ਸੂਚੀ ਹੈ, ਅੰਤਿਮ ਵੋਟਰ ਸੂਚੀ ਹੈ, ਉਸ ਅੰਤਿਮ ਵੋਟਰ ਸੂਚੀ ਨੂੰ ਤਿਆਰ ਕਰ ਲਿਓ। ਹੁਣ ਬਾਈ ਤੁਸੀਂ ਅੰਤਿਮ ਸੂਚੀ ਤਿਆਰ ਕਰਨ ਦਾ ਮਤਲਬ ਹੁੰਦਾ ਕਿ ਹੁਣ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਆ ਗਈ ਤੇ ਪੰਚਾਇਤੀ ਚੋਣ ਦੇ ਜਿਹੜੇ ਆਸਾਰ ਨੇ ਵੱਡੇ ਤੌਰ ਦੇ ਉੱਪਰ ਦੋਸਤੋ ਉਹ ਹੈਗੇ ਨੇ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਹੋਊਗੀ। ਹੁਣ ਲੋਕ ਸਭਾ ਦੀਆਂ ਚੋਣਾਂ ਨਿਕਲ ਕੇ ਹਟੀਆਂ ਨੇ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੋਸਤੋ ਤੁਸੀਂ ਦੇਖੋ ਕਿ ਕਿੰਨੇ ਜਿਹੜੇ MLA ਸੀ, MLA ਉਹ MP ਬਣ ਗਏ। ਗਿੱਦੜਬਾਹਾ ਦੀ ਸੀਟ ਖਾਲੀ ਹੋ ਗਈ, ਜਲੰਧਰ ਵੈਸਟ ਦੀ ਸੀਟ ਖਾਲੀ ਹੋ ਗਈ, ਬਰਨਾਲਾ ਦੀ ਸੀਟ ਖਾਲੀ ਹੋ ਗਈ, ਇੱਦਾਂ ਪੰਜ ਸੀਟਾਂ ਖਾਲੀ ਹੋ ਗਈਆਂ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਹੈਗੀ ਆ ਹੁਣ ਜਲੰਧਰ ਵੈਸਟ ਦੀ ਚੋਣ, ਜ਼ਿਮਨੀ ਚੋਣ ਹੈ ਜਿਹੜੀ, ਉਹ ਜਿਹੜੀ ਹੁਣ 2-4 ਦਿਨਾਂ ਦੇ ਵਿੱਚ ਉਹਦਾ ਤਾਮਝਾਮ ਜਿਹੜਾ ਹੈਗਾ ਸਾਰਾ ਉਹ ਨਿਬੜ ਜਾਣਾ ਜਲੰਧਰ ਚੋਣ ਦਾ। ਉਸ ਤੋਂ ਬਾਅਦ ਹੋਣਗੀਆਂ ਚਾਰ ਹੋਰ ਜ਼ਿਮਨੀ ਚੋਣਾਂ, ਯਾਨੀ ਕਿ ਚਾਰ ਜਿਹੜੀਆਂ MLA ਦੀਆਂ ਕੁਰਸੀਆਂ ਖਾਲੀ ਹੋਈਆਂ ਨੇ, ਉਹ ਕੁਰਸੀਆਂ ਭਰੀ ਜਾਣਗੀਆਂ। ਜਦੋਂ ਇਹ ਪੰਜੇ ਜ਼ਿਮਨੀ ਚੋਣਾਂ ਕੰਪਲੀਟ ਹੋ ਜਾਣਗੀਆਂ, ਇਸ ਤੋਂ ਬਾਅਦ ਸਰਕਾਰ ਨੇ ਰੁੱਝ ਜਾਣਾ, ਸਰਕਾਰ ਨੇ ਰੁੱਝ ਜਾਣਾ ਪੰਚਾਇਤੀ ਚੋਣਾਂ। ਵੈਸੇ ਤਾਂ ਕਾਗਜ਼ੀ ਤਿਆਰ ਕਾਰਵਾਈ ਪੂਰੀ ਮੁਕੰਮਲ, ਤੁਹਾਨੂੰ ਜੇਕਰ ਮੈਂ ਸਰਕਾਰ ਦੇ ਅੰਦਰਾਂ ਦੇ ਸੂਤਰਾਂ 'ਚ ਦੱਸਾਂ ਕਿ ਸਰਕਾਰ ਨੇ ਪੂਰੀ ਤਿਆਰੀ ਖਿੱਚ ਲਈ, ਸਰਕਾਰ ਨੇ ਪੂਰੀ ਕਾਗਜ਼ੀ ਕਾਰਵਾਈ ਆਪਣੀ ਕੰਪਲੀਟ ਕਰ ਲਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਤੇ ਪੰਚਾਇਤੀ ਚੋਣ ਸਤੰਬਰ ਦੇ ਵਿੱਚ ਵੱਡੇ ਆਧਾਰ ਤੇ ਕਿਸੇ ਵੇਲੇ ਵੀ ਜਿਹੜੀ ਹੈਗੀ ਅਨਾਉਂਸਮੈਂਟ ਹੋ ਸਕਦੀ ਹੈ ਉਹ। ਤਾਂ ਉਹਨਾਂ ਜ਼ਿਮਨੀ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਚੋਣ ਹੋਊਗੀ। ਤਾਂ ਪਹਿਲਾਂ ਬਲਾਕ ਸੰਮਤੀਆਂ ਹੋਣਗੀਆਂ, ਜ਼ਿਲ੍ਹਾ ਪ੍ਰੀਸ਼ਦ ਹੋਊਗੀ। ਜਿਹੜੀ ਇਹ ਸੂਚੀ ਹੈ, 1 ਟੂ 1 ਚੋਣਾਂ ਅੱਗੇ ਵਧਣਗੀਆਂ। ਇਹਦੇ ਤੇ ਮੈਂ ਇਸ ਤੋਂ ਬਾਅਦ ਅਗਲੀ ਵੀਡੀਓ ਬਣਾਊਂਗਾ, ਉਹਦੇ 'ਚ ਮੈਂ ਦੱਸੂੰਗਾ ਕਿ ਪਹਿਲਾਂ ਪੰਚਾਇਤੀ ਚੋਣਾਂ ਹੋਣਗੀਆਂ ਜਾਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਹੋਣਗੀਆਂ, ਬਲਾਕ ਸੰਮਤੀਆਂ ਹੋਣਗੀਆਂ। ਉਹ ਆਪਾਂ ਇਹਦੇ ਤੇ ਇੱਕ ਅਲੱਗ ਵੀਡੀਓ ਕਰਾਂਗੇ। ਇਹ ਵੀਡੀਓ ਸੀ ਆਪਣੀ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣ। ਤਾਂ ਉਹ ਪੰਜ ਚੋਣਾਂ ਕੰਪਲੀਟ ਹੋਣ ਤੋਂ ਬਾਅਦ ਸਰਕਾਰ ਦਾ ਧਿਆਨ ਸਾਰਾ ਇੱਧਰ ਹੋ ਜਾਣਾ। ਸਤੰਬਰ ਦੇ ਵਿੱਚ ਦੋਸਤੋ ਇੱਕ ਹੋਰ ਵੀ ਹੁੰਦਾ। ਹੁਣ ਦੇਖੋ ਕਿ ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜਾ ਵੋਟ ਬੈਂਕ ਹੈ ਸਾਰਾ ਦੋਸਤੋ, ਉਹ ਵੋਟ ਬੈਂਕ ਹੈਗਾ ਕਿਸਾਨੀ ਵੋਟ ਬੈਂਕ। ਤੇ ਹੁਣ ਪੰਜਾਬ ਦੇ ਵਿੱਚ ਸੀਜ਼ਨ ਦਾ ਟਾਈਮ ਹੈ, ਝੋਨੇ ਦਾ ਸੀਜ਼ਨ ਦੀ ਲੁਆਈ ਹੁਣ ਸਿਖਰਾਂ ਦੇ ਉੱਪਰ ਹੈ। ਦੇਖੋ ਕਿ ਆਪਾਂ ਜੁਲਾਈ ਦੇ ਵਿੱਚ ਬੈਠੇ ਹਾਂ, ਜੁਲਾਈ, ਅਗਸਤ, ਸਤੰਬਰ। ਅਗਸਤ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਮਤਲਬ ਕਿ ਜਿਹੜਾ ਝੋਨਾ ਕਿਸਾਨਾਂ ਦੀ ਜੀਰੀ ਹੈ, ਉਹ ਰੇਹ ਦਵਾਈਆਂ ਤੋਂ ਥੋੜ੍ਹਾ ਜਿਹਾ ਮਤਲਬ ਉਹਨੂੰ ਰਾਹਤ ਮਿਲਦੀ ਹੈ, ਕਿਸਾਨ ਯਾਨੀ ਕਿ ਵਿਹਲਾ ਹੋ ਜਾਂਦਾ, ਥੋੜ੍ਹਾ ਜਿਹਾ ਸਮਾਂ ਮਿਲ ਜਾਂਦਾ। ਤੇ ਅੱਗੇ ਆਉਂਦਾ ਫਿਰ ਨਵੰਬਰ ਦੇ ਵਿੱਚ ਆਉਂਦਾ, ਅਕਤੂਬਰ ਦੇ ਅਖੀਰ ਦੇ ਵਿੱਚ, ਨਵੰਬਰ ਦੀ ਸ਼ੁਰੂਆਤ ਦੇ ਵਿੱਚ ਆਉਂਦੀ ਹੈ ਕਣਕ ਦੀ ਬਿਜਾਈ। ਕਣਕ ਦੀ ਬਿਜਾਈ ਵੇਲੇ ਤਾਂ ਕਿਸਾਨ ਦੇ ਕੋਲੇ ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਤਾਂ ਇਸ ਸਾਰੀ ਗੱਲਬਾਤ ਨੂੰ ਸਰਕਾਰ ਧਿਆਨ ਦੇ ਵਿੱਚ ਰੱਖ ਰਹੀ ਹੈ ਕਿ ਯਾਰ ਝੋਨਾ ਪੱਕਣ ਤੋਂ ਥੋੜ੍ਹਾ ਜਿਹਾ ਆਪਾਂ ਪਹਿਲਾਂ, ਝੋਨਾ ਪੱਕਣ, ਕਿਉਂਕਿ ਝੋਨੇ ਦੀ ਕਟਾਈ ਦੇ ਵੇਲੇ, ਵਢਾਈ ਦੇ ਵੇਲੇ ਕਹਿ ਲਓ, ਓਨਾ ਕੰਮ ਨਹੀਂ ਦੋਸਤੋ ਹੁੰਦਾ ਹੈਗਾ, ਕਿਉਂਕਿ ਝੋਨੇ ਦੇ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ, ਅਲੱਗ-ਅਲੱਗ ਬੀਜ ਹੁੰਦੇ ਆ। 2 ਕਿੱਲੇ ਕਿਸੇ ਦਾ ਅੱਜ ਪੱਕ ਗਏ, 4 ਕਿੱਲੇ ਕਿਸੇ ਦੇ ਅੱਜ ਪੱਕ ਗਏ, ਕੰਮ ਓਨਾ ਜ਼ੋਰ ਤੇ ਨਹੀਂ ਹੁੰਦਾ। ਜ਼ੋਰ ਤੇ ਕੰਮ ਉਦੋਂ ਹੁੰਦਾ ਕਿਸਾਨੀ ਦਾ, ਕਿਸਾਨਾਂ ਦਾ, ਪੰਜਾਬ ਦਿਆਂ ਦਾ, ਜਦੋਂ ਝੋਨੇ ਦੀ ਇੱਕਦਮ ਕਟਾਈ ਹੋ ਜਾਂਦੀ ਹੈ ਤੇ ਕਣਕ ਦੀ ਬਿਜਾਈ ਸ਼ੁਰੂ ਹੁੰਦੀ ਹੈ। ਤੇ ਹੁਣ ਕਣਕ ਦੀ ਬਿਜਾਈ ਤੋਂ ਪਹਿਲਾਂ ਤੇ ਝੋਨੇ ਦੀ ਕਟਾਈ ਦੇ ਵੇਲੇ ਜੇ ਝੋਨਾ ਗੱਦਰ ਜਿਹਾ ਹੋ ਜਾਊਗਾ ਜਦੋਂ, ਉਦੋਂ ਚੋਣ ਸਰਕਾਰ ਕਰਾ ਸਕਦੀ ਹੈ। ਜੇਕਰ ਕਿਸੇ ਟੈਕਨੀਕਲੀ ਕਾਰਨਾਂ ਕਰਕੇ ਚੋਣ ਸਤੰਬਰ ਦੇ ਵਿੱਚ ਨਹੀਂ ਹੁੰਦੀ ਹੈਗੀ, ਕੋਈ ਰੀਜ਼ਨ, ਕੋਈ ਕਾਰਨ ਸਾਹਮਣੇ ਆ ਗਿਆ, ਤਾਂ ਇਹ ਚੋਣ ਫਿਰ ਨਵੰਬਰ ਦੇ ਅਖੀਰ ਦੇ ਵਿੱਚ ਹੋਊਗੀ।
ਇਹ ਵੀ ਤੁਹਾਨੂੰ ਮੈਂ ਗੱਲ ਨਾਲੋਂ ਨਾਲ ਦੱਸ ਰਿਹਾ ਕਿ ਜੇਕਰ ਕੋਈ ਟੈਕਨੀਕਲੀ ਇਦਾਂ ਦਾ ਫਾਲਟ ਪੈ ਜਾਂਦਾ ਤਾਂ ਚੋਣ ਨਵੰਬਰ ਦੇ ਅਖੀਰ ਦੇ ਵਿੱਚ ਜਾਊਗੀ। ਸੋ ਪੰਜਾਬ ਦੀਆਂ ਪੰਚਾਇਤਾਂ ਦੇ ਮਾਮਲੇ ਲੈ ਕੇ ਦੋਸਤੋ ਸਾਰੀ ਇਹ ਅਪਡੇਟ ਸੀ ਤੇ ਆਪਾਂ ਨੇ ਪਹਿਲਾਂ ਵੀ ਵੀਡੀਓ ਬਣਾਈਆਂ ਸੀ। ਆਪਣਾ ਜਿਹੜਾ ਇਹ ਚੈਨਲ ਹੈ, ਆਪਾਂ ਖਬਰਾਂ ਤਾਂ ਨਹੀਂ ਉਸ ਤਰੀਕੇ ਦੀਆਂ ਪਾਉਂਦੇ ਹੈਗੇ। ਸਾਡਾ ਇੱਕ ਸਿੰਪਲ ਮਕਸਦ ਹੁੰਦਾ ਕਿ ਅਸੀਂ ਤੁਹਾਡੀ ਗੱਲ ਕਰੀਏ, ਤੁਹਾਡੇ ਨਾਲ ਜੁੜੇ ਹੋਏ ਮੁੱਦਿਆਂ ਦੀ ਗੱਲ ਕਰੀਏ, ਉਹ ਗੱਲ ਕਰੀਏ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਹਿੱਤ ਜੁੜਿਆ ਹੋਵੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਹਿੱਤ ਸਾਂਝਾ ਹੋਵੇ। ਤੇ ਇਸ ਕਰਕੇ ਅਸੀਂ ਕਈ ਹੋਰ ਵੀਡੀਓ, ਤੁਸੀਂ ਜਾ ਕੇ ਸਾਡੀ ਵੀਡੀਓ ਦੇਖ ਸਕਦੇ ਹੋ, ਜਿੱਥੇ ਅਸੀਂ ਤਮਾਮ ਤਰ੍ਹਾਂ ਦੀ ਜਿਹੜੀ ਗੱਲਾਂ ਬਾਤਾਂ ਨੇ ਉਹ ਗੱਲਾਂ ਬਾਤਾਂ ਕੀਤੀਆਂ ਨੇ ਪੰਜਾਬ ਦੀਆਂ ਪੰਚਾਇਤਾਂ ਨੂੰ ਲੈ ਕੇ, ਸਰਪੰਚ ਕਿੱਦਾਂ ਦੇ ਹੋਣੇ ਚਾਹੀਦੇ ਨੇ, ਪੰਚ ਕਿੱਦਾਂ ਦੇ ਹੋਣੇ ਚਾਹੀਦੇ ਨੇ, ਪੰਜਾਬ ਦੀਆਂ ਚੋਣਾਂ ਦੇ ਵਿੱਚ ਕੀ ਚੀਜ਼ਾਂ ਆਧਾਰ ਹੋਣੀ ਚਾਹੀਦੀਆਂ ਨੇ, ਏਜੰਡੇ ਕੀ ਹੋਣੇ ਚਾਹੀਦੇ ਨੇ, ਸਰਕਾਰਾਂ ਕਿੱਦਾਂ ਕੰਮ ਕਰਨ। ਪਿੱਛੇ ਵੀ ਆਪਾਂ ਨੇ ਥੋੜ੍ਹੀ ਗੱਲਬਾਤ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਅੱਗੇ ਗੱਲਬਾਤ ਕਰਾਂਗੇ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਣਾ 11,000 ਜਣਿਆਂ ਦਾ ਇਹ ਪਰਿਵਾਰ ਹੈ। ਆਪਾਂ ਚਾਹੁੰਦੇ ਹਾਂ ਇਹ ਆਪਣਾ ਜਿਹੜਾ ਪਰਿਵਾਰ ਹੈ ਲੱਖਾਂ ਦੇ ਵਿੱਚ ਹੋਵੇ। ਲੱਖਾਂ ਦੇ ਵਿੱਚ ਇਹ ਪਰਿਵਾਰ ਉਦੋਂ ਹੀ ਹੋਊਗਾ ਜਦੋਂ ਦੋਸਤੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਸਾਡੇ ਨਾਲ ਜੁੜੋਗੇ ਤੇ ਅਸੀਂ ਤੁਹਾਡੇ ਕੰਮ ਦੀ ਗੱਲ ਕਰਾਂਗੇ। ਕੰਮ ਦੀ ਗੱਲ ਤਾਂ ਤੁਹਾਡੇ ਕੋਲ ਪਹੁੰਚੂਗੀ ਜੇ ਚੈਨਲ ਨੂੰ ਕਰੋਗੇ ਸਬਸਕ੍ਰਾਈਬ। ਚੈਨਲ ਨੂੰ ਕਰ ਲਓ ਦੋਸਤੋ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।